ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੀਂਹ ਤੋਂ ਬਾਅਦ ਅੱਜ ਖੇਤ ਦੇ ਵਿੱਚ ਗੇੜਾ ਮਾਰਨ ਆਏ ਸੀ ਤੇ ਲਗਾਤਾਰ ਜਿਹੜੀ ਆਪਾਂ ਪਾਪੂਲਰ ਦੀ ਖੇਤੀ ਹੁਣ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਉਸ ਦੇ ਵਿੱਚ ਮੀਂਹ ਦਾ ਬਹੁਤ ਜ਼ਿਆਦਾ ਅਸਰ ਰਹਿੰਦਾ, ਕਿਉਂਕਿ ਹਨੇਰੀਆਂ ਚੱਲਣ ਦੇ ਨਾਲ ਨੁਕਸਾਨ ਵੀ ਹੁੰਦੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬੂਟਾ ਗਿਰ ਚੁੱਕਿਆ ਜੀ। ਤੇ ਮੇਨ ਟੌਪਿਕ ਜਿਹੜਾ ਅੱਜ ਦਾ ਰਹਿਣ ਵਾਲਾ ਉਹ ਹੈ ਜੀ ਜਿਹੜਾ ਬੈਨ ਲੱਗਿਆ ਜੀ ਝੋਨੇ ਦੇ ਉੱਪਰ, ਕਿਉਂਕਿ ਨੁਕਸਾਨ ਤਾਂ ਕਿਸਾਨਾਂ ਦਾ ਚਾਰੇ ਪਾਸੇ ਤੇ ਹੋ ਰਿਹਾ। ਤੂੜੀਆਂ ਖੇਤਾਂ ਵਿੱਚ ਪਈਆਂ ਨੇ, ਵਿਕ ਨਹੀਂ ਰਹੀ, ਕਿਉਂਕਿ ਕਿਸਾਨੀ ਦੇ ਨਾਲ ਜਿਹੜੇ ਸਹਾਇਕ ਧੰਦੇ ਸਨ, ਡੈਰੀ ਫਾਰਮਿੰਗ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ। ਕਿਸਾਨ ਵੀਰ ਦੋਹਰੀ ਮਾਰ ਝੱਲ ਰਹੇ ਨੇ, ਕਿਉਂਕਿ ਇੱਕ ਸਹਾਇਕ ਧੰਦੇ ਜਿਹੜੇ ਡੈਰੀ ਫਾਰਮਿੰਗ ਹੈ, ਉਹ ਕਿਸਾਨ ਨੂੰ ਬਹੁਤ ਜ਼ਿਆਦਾ ਮਦਦ ਕਰਦੀ ਹੈ, ਬਹੁਤ ਹੈਲਪਫੁਲ ਹੁੰਦੀ ਹੈ, ਜਿਸ ਦੇ ਨਾਲ ਕਿਸਾਨ ਦੀ ਇੱਕ ਮੰਥਲੀ ਇਨਕਮ ਚੱਲਦੀ ਰਹਿੰਦੀ ਹੈ। ਆਪਾਂ ਕਹਿ ਦਈਏ ਕਿ ਜਿਸ ਕਿਉਂਕਿ ਜਿਹੜੀ ਫਸਲ ਹੁੰਦੀ ਹੈ, ਇਸ ਦਾ ਜਿਹੜਾ ਮੁੱਲ ਵੱਟਦਾ ਕਿਸਾਨ, ਉਹ ਲਗਭਗ ਸਾਢੇ ਚਾਰ ਪੰਜ ਮਹੀਨੇ ਤੋਂ ਲੈ ਕੇ ਛੇ ਮਹੀਨੇ ਤੱਕ ਮੁੱਲ ਵੱਟਦਾ। ਇੱਕ ਤਰੀਕੇ ਨਾਲ ਇਨਵੈਸਟਮੈਂਟ ਹੋ ਜਾਂਦੀ ਹੈ, ਛੇ ਮਹੀਨੇ ਦੀ ਐਫ ਡੀ ਹੋ ਜਾਂਦੀ ਹੈ, ਜੋ ਖਰਚਾ ਹੁੰਦਾ ਉਸ ਦੀ ਇਨਕਮ ਛੇ ਮਹੀਨੇ ਬਾਅਦ ਹੋਣੀ ਹੈ। ਪਰ ਜਿਹੜੇ ਡੈਰੀ ਫਾਰਮਿੰਗ ਹੈ, ਉਹ ਪੰਜਾਬ ਦੇ ਵਿੱਚ ਬਹੁਤ ਵੱਡਾ ਸਹਾਇਕ ਧੰਦਾ ਹੈ, ਜਿਸ ਦੇ ਨਾਲ ਮਹੀਨੇ ਦੀ ਮਹੀਨੇ ਇਨਕਮ ਕਿਸਾਨ ਨੂੰ ਹੋਈ ਜਾਂਦੀ ਹੈ, ਘਰ ਦੇ ਘਰੇਲੂ ਖਰਚੇ ਉਸਦੇ ਚੱਲਦੇ ਰਹਿੰਦੇ ਨੇ। ਪਰ ਹੁਣ ਜਿਹੜੀ ਦੋਹਰੀ ਮਾਰ ਪਈ ਹੈ, ਉਹ ਪਈ ਹੈ ਜੀ ਝੋਨੇ ਦੇ ਬੈਨ ਨੂੰ ਲੈ ਕੇ। ਹਾਈਬ੍ਰਿਡ ਝੋਨਾ ਜਿਹੜਾ ਬੈਨ ਹੋਇਆ, ਉਹ ਕਿਤੇ ਨਾ ਕਿਤੇ ਦੋ ਪੁਆਇੰਟ ਬਣਦੇ ਉਹਦੇ ਵਿੱਚ ਕਿ ਬੈਨ ਕਿਆ ਲਾਜ਼ਮੀ ਸੀ? ਜੇ ਲਾਜ਼ਮੀ ਸੀ, ਕਿਆ ਉਹ ਇਸੇ ਸਾਲ ਤੋਂ ਲਾਜ਼ਮੀ ਸੀ? ਕਿਆ ਉਹਨੂੰ ਅਸੀਂ ਇੱਕ ਸਾਲ ਡਿਲੇ ਕਰ ਸਕਦੇ ਹਾਂ? ਤੇ ਕਿਸਾਨਾਂ ਦਾ ਕੀ ਨੁਕਸਾਨ ਹੈ ਤੇ ਆੜ੍ਹਤੀਆਂ ਦਾ ਕੀ ਫਾਇਦਾ ਜਾਂ ਨੁਕਸਾਨ ਹੈ, ਉਹ ਸਾਰੀ ਗੱਲ ਇਸ ਵੀਡੀਓ ਰਾਹੀਂ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰਕੇ ਆਪਣੇ ਇਲਾਕੇ ਦਾ ਮੌਸਮ ਦਾ ਹਾਲਾਤ ਜਾਂ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤੇ ਨਾਲ ਦੀ ਨਾਲ ਤੁਹਾਡੇ ਕੀ ਵਿਚਾਰ ਨੇ ਇਸ ਟੌਪਿਕ ਦੇ ਪ੍ਰਤੀ, ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਗੱਲ ਕਰਾਂਗੇ ਸਭ ਤੋਂ ਪਹਿਲਾਂ ਬੈਨ ਜ਼ਰੂਰੀ ਸੀ ਜਾਂ ਨਹੀਂ। ਬੈਨ ਆਪਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਹਾਂ, ਬੈਨ ਜ਼ਰੂਰੀ ਵੀ ਸੀ, ਕਿਉਂਕਿ ਜਿਹੜੀ ਹਾਈਬ੍ਰਿਡ ਝੋਨਾ ਹੈ, ਉਹ ਕਿਤੇ ਨਾ ਕਿਤੇ ਕਿਸਾਨਾਂ ਦੀ ਜੇਬ ਭਰਦਾ ਵੀ ਹੈ ਤੇ ਨਾਲ ਦੀ ਨਾਲ ਖਾਲੀ ਵੀ ਕਰਦਾ ਹੈ। ਤੁਸੀਂ ਕਹਿਣਾ ਭਰਦਾ ਤਾਂ ਚਲੋ ਹੈ ਹੀ ਹੈ, ਵਿਕਦੀ ਹੈ, ਵਧੀਆ ਝਾੜ ਹੁੰਦਾ ਤੇ ਵਿਕਦੀ ਹੈ, ਪਰ ਨਾਲ ਦੀ ਨਾਲ ਤੁਸੀਂ ਦੇਖੋਗੇ ਕਿ ਹਾਈਬ੍ਰਿਡ ਝੋਨਾ ਜਿਹੜਾ ਹੈ, ਉਹ ਕਿਤੇ ਨਾ ਕਿਤੇ ਬਿਮਾਰੀਆਂ ਵੀ ਆਪਣੇ ਨਾਲ ਅਜਿਹੀਆਂ ਲੈ ਕੇ ਆਇਆ ਹੈ, ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਦੀ ਜ਼ਿਆਦਾ ਜਿਹੜੀ ਜੇਬ ਖਰਚੀ ਵਧੀ ਹੈ ਸਪਰੇਹਾਂ ਦੇ ਉੱਪਰ, ਖਾਦਾਂ ਦੇ ਉੱਪਰ। ਕਿਉਂਕਿ ਜਿਹੜੀ ਦੇਸੀ ਬੀਜ ਨੇ, ਪੰਜਾਬ ਦੇ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਬੀਜ ਨੇ, ਉਹਨਾਂ ਵਿੱਚ ਬਿਮਾਰੀ ਸਾਨੂੰ ਘੱਟ ਦੇਖਣ ਨੂੰ ਮਿਲੀ ਹੈ। ਪਿਛਲੇ ਜਿੰਨੇ ਵੀ ਤੁਸੀਂ ਰਿਕਾਰਡ ਕੱਢ ਲਓ, ਜ਼ਿਆਦਾਤਰ ਤੁਸੀਂ ਦੇਖਿਆ ਹੋਵੇਗਾ, ਜ਼ਿਆਦਾਤਰ ਜਿਹੜੀ ਬਿਮਾਰੀ ਹੈ ਉਹ ਹਾਈਬ੍ਰਿਡ ਝੋਨੇ ਵਿੱਚ ਹੀ ਹੁੰਦੀ ਹੈ। ਕਿਉਂਕਿ ਹਾਈਬ੍ਰਿਡ ਝੋਨਾ ਕੀ ਹੁੰਦਾ? ਕ੍ਰੋਸ ਬਰੀਡਿੰਗ ਹੁੰਦੀ ਹੈ, ਇੱਕ ਝੋਨੇ ਤੋਂ ਦੂਜੇ ਝੋਨੇ ਨਾਲ ਉਸ ਨੂੰ ਰਲਾ ਕੇ ਕੁਛ ਤੱਤ, ਮੰਨ ਲਓ ਕਿਸੇ ਦੇ ਵਿੱਚ ਹਾਈਟ ਘੱਟ ਹੈ ਤਾਂ ਹਾਈਟ ਵਾਲੇ ਤੱਤ ਇੱਕ ਝੋਨੇ ਚੋਂ ਚੱਕ ਲਏ, ਕਿਸੇ ਦੇ ਵਿੱਚ ਝਾੜ ਘੱਟ ਹੈ ਤਾਂ ਝਾੜ ਵਾਲੇ ਦੂਜੇ ਵਿੱਚੋਂ ਚੱਕ ਲਏ, ਕੋਈ ਖਾਰੇ ਪਾਣੀ ਜਾਂ ਵਧੀਆ ਪਾਣੀ, ਸਾਫ਼ ਪਾਣੀ ਵਿੱਚ ਹੁੰਦਾ ਹੈ ਤਾਂ ਉਸ ਦੇ ਤੱਤ ਚੱਕ ਲਏ, ਕੋਈ ਮਾੜੇ ਪਾਣੀ ਵਿੱਚ ਹੁੰਦਾ ਤਾਂ ਉਸ ਦੇ ਤੱਤ ਚੱਕ ਲਏ, ਤਾਂ ਉਹਨਾਂ ਨੂੰ ਆਪਸ ਵਿੱਚ ਮਿਕਸ ਕਰਕੇ ਉਹਨਾਂ ਤੋਂ ਇੱਕ ਨਵੀਂ ਵੈਰਾਈਟੀ ਤਿਆਰ ਕੀਤੀ ਜਾਂਦੀ ਹੈ, ਜਿਹਨੂੰ ਆਪਾਂ ਹਾਈਬ੍ਰਿਡ ਝੋਨਾ ਬੋਲ ਦਿੰਦੇ ਹਾਂ ਜਾਂ ਹਾਈਬ੍ਰਿਡ ਬੀਜ ਬੋਲ ਦਿੰਦੇ ਹਾਂ। ਇਹ ਇਕੱਲੇ ਝੋਨੇ ਵਿੱਚ ਨਹੀਂ, ਕਣਕ ਵਿੱਚ ਵੀ ਹੈ, ਲਗਭਗ ਸਾਰੀ ਫਸਲਾਂ ਦੇ ਵਿੱਚ ਹਾਈਬ੍ਰਿਡ ਬੀਜ ਆਉਣੇ ਸ਼ੁਰੂ ਹੋ ਚੁੱਕੇ। ਚਾਹੇ ਘਰ ਦੇ ਵਿੱਚ ਤੁਸੀਂ ਮਿਰਚਾਂ ਲਗਾਓ, ਚਾਹੇ ਤੁਸੀਂ ਟਮਾਟਰ ਲਗਾਓ, ਠੀਕ ਹੈ, ਚਾਹੇ ਤੁਸੀਂ ਹੋਰ ਕੋਈ ਹੋਰ ਚੀਜ਼ ਬੀਜੋਗੇ ਤਾਂ ਉਹਦੇ ਵਿੱਚ ਹਾਈਬ੍ਰਿਡ ਬੀਜ ਆ ਚੁੱਕੇ ਨੇ। ਅਤੇ ਹੁਣ ਅਗਲੀ ਗੱਲ, ਹਾਈਬ੍ਰਿਡ ਬੀਜ ਬੈਨ ਹੋ ਗਿਆ, ਸਭ ਤੋਂ ਵੱਧ ਹਾਹਾਕਾਰ ਕਿਹਨਾਂ ਨੇ ਮਚਾਈ? ਆੜ੍ਹਤੀਆਂ ਨੇ। ਹਾਈ ਕੋਰਟ ਦੇ ਵਿੱਚ ਕੇਸ ਚੱਲ ਪਾ ਦਿੱਤਾ ਗਿਆ ਕਿ ਹਾਈਬ੍ਰਿਡ ਝੋਨਾ ਬੈਨ ਤੁਸੀਂ ਕਰੋ, ਪਰ ਅਗਲੇ ਸਾਲ ਤੋਂ ਕਰੋ, ਕਿਉਂਕਿ ਉਹਨਾਂ ਨੇ ਆੜ੍ਹਤੀਆਂ ਨੇ ਕੰਪਨੀਆਂ ਨੂੰ ਪੈਸੇ ਦੇ ਚੁੱਕੇ ਨੇ ਐਡਵਾਂਸ ਚੁੱਕੇ, ਕਿਉਂਕਿ ਜਿਨ੍ਹਾਂ ਨੇ ਬੀਜ ਚੱਕਣੇ ਹੈ ਆੜ੍ਹਤੀਆਂ ਦੀ ਤੁਸੀਂ ਦੇਖੋਗੇ ਜ਼ਿਆਦਾਤਰ ਦੁਕਾਨਾਂ ਵੀ ਹੁੰਦੀਆਂ ਨੇ, ਆੜ੍ਹਤ ਦੇ ਨਾਲ ਨਾਲ ਬੀਜਾਂ ਦਾ ਕੰਮ ਵੀ ਕਰਦੇ ਨੇ, ਅਤੇ ਉਹ ਝੋਨੇ ਦੀ ਐਡਵਾਂਸ ਬੁਕਿੰਗ ਬੀਜ ਦੀ ਕਰ ਚੁੱਕੇ ਨੇ, ਲੱਖਾਂ ਕਰੋੜਾਂ ਰੁਪਇਆ ਉਹਨਾਂ ਦਾ ਬੀਜਾਂ ਦੇ ਵਿੱਚ ਫਸ ਚੁੱਕਿਆ। ਅਤੇ ਹੁਣ ਉਹ ਕਹਿ ਰਹੇ ਨੇ, ਹਾਏ ਤੋਬਾ ਕਰ ਰਹੇ ਨੇ ਕੋਰਟ ਦੇ ਵਿੱਚ ਜਾ ਕੇ ਕਿ ਸਾਨੂੰ ਰਾਹਤ ਦਿੱਤੀ ਜਾਵੇ, ਬੇਸ਼ੱਕ ਬੈਨ ਲਗਾਓ ਪਰ ਅਗਲੇ ਸਾਲ ਤੋਂ ਲਗਾਓ, ਤਾਂ ਕਿ ਸਾਡੇ ਅਗਲੇ ਸਾਲ ਤੋਂ ਅਸੀਂ ਝੋਨੇ ਦੀ ਬੀਜ ਨਾ ਖਰੀਦੀਏ, ਐਡਵਾਂਸ ਬੁਕਿੰਗ ਕੰਪਨੀ ਨੂੰ ਨਾ ਦਈਏ ਅਤੇ ਸਾਡਾ ਨੁਕਸਾਨ ਨਾ ਹੋਵੇ। ਪਰ ਜੇਕਰ ਤੁਸੀਂ ਹੁਣ ਤੋਂ ਪਿੱਛੇ ਨੂੰ ਜਾਓ, ਰਿਵਰਸ ਕਰ ਲਓ, ਅੱਠ ਨੌ ਮਹੀਨੇ ਪਹਿਲਾਂ ਜਦੋਂ ਝੋਨਾ ਰੁਲ ਰਿਹਾ ਸੀ, ਉਸ ਟਾਈਮ ਇਹਨਾਂ ਹੀ ਆੜ੍ਹਤੀਆਂ ਨੇ, ਇਹਨਾਂ ਹੀ ਕਾਰਪੋਰੇਟ ਬੰਦਿਆਂ ਨੇ, ਇਹਨਾਂ ਨੇ ਹੀ ਝੋਨੇ ਦੇ ਉੱਪਰ ਕਾਟ ਲਗਾਈ ਹੈ, ਕੁਆਂਟਲਾਂ ਦੇ ਪਿੱਛੇ ਇੰਨੇ ਕਿੱਲੋ ਛੱਡ ਦਿਓ, ਕੁਆਂਟਲ ਦੇ ਪਿੱਛੇ ਪੰਜਾਹ ਰੁਪਏ ਛੱਡ ਦਿਓ, ਤੁਹਾਡਾ ਝੋਨਾ ਚੱਕ ਲਵਾਂਗੇ, ਕੋਈ ਮੋਇਸਚਰ ਛੱਡ ਦੇਵਾਂਗੇ। ਮੋਇਸਚਰ ਦੇ ਪਿੱਛੇ ਕਿੰਨਾ ਰੌਲਾ ਪਿਆ, ਇਹ ਅਸੀਂ ਆਹ ਆਹ ਬੀਜ ਨਹੀਂ ਚੱਕਣਾ, ਅਸੀਂ ਆਹ ਬੀਜ ਨਹੀਂ ਚੱਕਣਾ। ਇਹ ਕਿੰਨਾ, ਚਲੋ ਮੈਂ ਕਹਿਣਾ ਤਾਂ ਚਾਹਾਂਗਾ, ਰੰਡੀ ਰੋਣਾ ਕਿੰਨਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ। ਕਿਸਾਨ ਵੀਰ ਮੰਡੀਆਂ ਦੇ ਵਿੱਚ ਰੁਲੇ, ਮੀਂਹਾਂ ਦੇ ਵਿੱਚ ਰੁਲੇ, ਉਹਨਾਂ ਦੀ ਕਣਕ ਦੀ ਫਸਲ ਲੇਟ ਹੋਈ। ਇਸ ਸਾਲ ਕਣਕ ਦੀ ਫਸਲ ਲੇਟ ਬੀਜ ਹੋਣ ਦਾ ਮੇਨ ਕਾਰਨ ਜੋ ਪਿਛਲੇ ਸਾਲ ਝੋਨਾ ਰੁਲਿਆ ਮੰਡੀਆਂ ਦੇ ਵਿੱਚ, ਉਹ ਮੇਨ ਟੋਪਿਕ, ਉਹ ਮੇਨ ਮੁੱਦਾ ਰਿਹਾ। ਅਤੇ ਉਸ ਸਮੇਂ ਕੋਈ ਵੀ ਆੜ੍ਹਤੀ ਨੇ ਕਿਸਾਨ ਦਾ ਹੱਕ ਨਹੀਂ ਪੂਰਿਆ ਕਿ ਹਾਂ ਨਹੀਂ ਕੋਈ ਚੱਕਰ ਨਹੀਂ, ਤੁਸੀਂ ਰੁਕੋ, ਅਸੀਂ ਤੁਹਾਡਾ ਝੋਨੇ ਦਾ ਹੱਲ ਕਰਦੇ ਹਾਂ, ਅਸੀਂ ਕੁਛ ਕਰਦੇ ਹਾਂ। ਕਿਸੇ ਨੇ ਵੀ ਤੁਹਾਡੇ ਹੱਲ ਨਹੀਂ ਕਰਿਆ। ਕੋਈ ਇੱਕਾ ਦੁੱਕਾ, ਮੈਂ ਨਹੀਂ ਕਹਿੰਦਾ ਸਾਰੇ ਆੜ੍ਹਤੀ ਖਰਾਬ ਨੇ, ਕੋਈ ਬਹੁਤ ਚੰਗੇ ਵੀ ਨੇ ਜਿਨ੍ਹਾਂ ਨੇ ਆਪਣੇ ਵੱਲੋਂ ਕਿਸੇ ਬਿਨਾਂ ਕਾਟ ਤੋਂ ਆਪਣੇ ਬਿਹਾਫ 'ਤੇ, ਜਿਨ੍ਹਾਂ ਦਾ ਵਧੀਆ ਵਿਚਾਰ ਹੈ, ਵਧੀਆ ਵਿਹਾਰ ਹੈ ਆਪਣੇ ਕਿਸਾਨਾਂ ਨਾਲ, ਜਿਨ੍ਹਾਂ ਦਾ ਉਹ ਪਤਾ ਕਿਉਂਕਿ ਉਹਨਾਂ ਦੀ ਰੋਟੀ ਕਿਸਾਨਾਂ ਦੇ ਸਿਰ 'ਤੇ ਚੱਲਦੀ ਹੈ, ਤਾਂ ਉਹਨਾਂ ਨੇ ਬਿਨਾਂ ਕਾਟ ਤੋਂ ਵੀ ਕੰਮ ਸਾਰਿਆ ਕਿਸਾਨਾਂ ਦਾ। ਪਰ ਬਹੁਤੇ ਜਿਹੜੇ ਆੜ੍ਹਤੀ ਦੇਖੇ ਗਏ ਹੈ, ਬਹੁਤੇ ਜਿਹੜੇ ਅਜਿਹੇ ਸ਼ੈਲਰ ਵਾਲੇ ਮਾਲਕ ਸੀ, ਉਹਨਾਂ ਨੂੰ ਦੇਖਿਆ ਗਿਆ ਕਿ ਉਹਨਾਂ ਨੇ ਕਿਤੇ ਨਾ ਕਿਤੇ ਗਲ ਗੂਠਾ ਦਿੱਤਾ ਕਿਸਾਨਾਂ ਦੇ ਕਿ ਤੁਸੀਂ ਇਸ ਤਰੀਕੇ ਨਾਲ ਵੇਚੋ ਤਾਂ ਹੀ ਅਸੀਂ ਖਰੀਦਾਂਗੇ। ਅਤੇ ਹੁਣ ਹੁਣ ਕੀ ਕਹਿ ਰਹੇ ਹੋ ਉਹ ਕਿਸਾਨਾਂ ਨੂੰ ਕਹਿ ਰਹੇ ਵੀ ਸਾਡੇ ਨਾਲ ਖੜ੍ਹੋ, ਸਾਡੇ ਤੁਸੀਂ ਇੱਦਾਂ ਕਰੋ, ਅਸੀਂ ਤੁਹਾਡੇ ਝੋਨੇ ਦੀ ਹਾਈਬ੍ਰਿਡ ਬੀਜ ਖਿਲਾਵਾਂਗੇ, ਹਾਈਬ੍ਰਿਡ ਬੀਜਣ ਵਾਸਤੇ ਤੁਸੀਂ ਤੁਹਾਡੇ ਵਾਸਤੇ ਮਦਦ ਕਰਾਂਗੇ, ਕੋਈ ਹਾਈਬ੍ਰਿਡ ਬੀਜ ਦਾ ਵਧੀਆ ਝਾੜ ਹੁੰਦਾ ਹੈ, ਆਹ ਹੁੰਦਾ, ਉਹ ਹੁੰਦਾ। ਉਹਨਾਂ ਨੂੰ ਝਾੜ ਤੱਕ ਕੋਈ ਮਤਲਬ ਨਹੀਂ, ਤੁਹਾਡਾ ਚਾਹੇ ਦਸ ਕੁਆਂਟਲ ਨਿਕਲੇ, ਤੁਹਾਡੇ ਦਸ ਕੁਆਂਟਲ ਖਰੀਦੂਗੇ ਤਾਂ ਦਸ ਕੁਆਂਟਲ ਤੁਹਾਨੂੰ ਪੈਸੇ ਦੇਣਗੇ, ਚਾਹੇ ਤੁਹਾਡੇ ਖੇਤ 'ਚੋਂ ਪੈਂਤੀ ਕੁਆਂਟਲ ਨਿਕਲੇ, ਤੁਹਾਨੂੰ ਪੈਂਤੀ ਕੁਆਂਟਲ ਦੇ ਪੈਸੇ ਉਹਨੂੰ ਦੇ ਦੇਣੇ, ਠੀਕ ਹੈ। ਉਹਨਾਂ ਤੁਹਾਡੇ ਝਾੜ ਦਾ ਕੋਈ ਮਤਲਬ ਨਹੀਂ, ਚਾਹੇ ਤੁਹਾਡਾ ਰੁਪਈਆ ਵੀ ਨਾ ਖੇਤ 'ਚੋਂ ਆਵੇ, ਉਹਨਾਂ ਤੁਹਾਡਾ ਤੁਹਾਡਾ ਤੁਹਾਨੂੰ ਪੈਸੇ ਉਧਾਰੇ ਲਏ ਆ, ਤੁਹਾਡਾ ਵਿਆਜ ਤੁਹਾਨੂੰ ਲਾਣਾ ਹੀ ਲਾਣਾ। ਤੁਸੀਂ ਕਦੀ ਕਹਿ ਕੇ ਦੇਖ ਲਿਓ ਬਾਈ ਵੀ ਨਹੀਂ ਵੀ ਮੇਰਾ ਝਾੜ ਘੱਟ ਹੋਇਆ, ਮੇਰਾ ਵਿਆਜ ਘੱਟ ਲਾ ਦੇ, ਕਦੀ ਨਹੀਂ ਲਾਊਂਗਾ, ਪੂਰੇ ਪੂਰੇ ਵਿਆਜ ਲਾਊਂਗਾ, ਠੀਕ ਹੈ। ਇਸ ਕਰਕੇ ਤੁਸੀਂ ਆਪਣੀ ਸੋਚ ਰੱਖੋ, ਕਿਉਂਕਿ ਹਾਈਬ੍ਰਿਡ ਝੋਨੇ ਕਰਕੇ ਪੰਜਾਬ ਦੇ ਵਿੱਚ ਬਹੁਤ ਬਿਮਾਰੀਆਂ ਆਈਆਂ। ਤੁਸੀਂ ਦੇਖਿਆ ਹੋਗਾ ਨਰਮੇ ਦੇ ਵਿੱਚ ਜਿੰਨੇ ਹਾਈਬ੍ਰਿਡ ਬੀਜ ਝ ਨਰਮੇ ਦੇ ਬੀਜੇ ਗਏ, ਸਭ ਤੋਂ ਵੱਧ ਬਿਮਾਰੀਆਂ ਉੱਥੇ ਦੇਖਣ ਨੂੰ ਮਿਲੀਆਂ। ਝੋਨੇ ਦੇ ਵਿੱਚ ਸਭ ਤੋਂ ਵੱਧ ਬਿਮਾਰੀਆਂ ਸਾਨੂੰ ਦੇਖਣ ਨੂੰ ਮਿਲੀਆਂ। ਕਈ ਕਿਸਾਨ ਵੀਰ ਪੀ ਆਰ ਇੱਕ ਸੌ ਛੱਬੀ ਦੀ ਪਿਛਲੀ ਵਾਰ ਕਿੰਨਾ ਰੌਲਾ ਪਿਆ ਵੀ ਪੀ ਆਰ ਇੱਕ ਸੌ ਛੱਬੀ ਬੀਜੋ, ਤਾਂ ਵੀ ਕਿਸਾਨ ਵੀਰਾਂ ਨੇ ਉਹਦੇ ਨਾਲ ਦੇ ਰਲਦੇ ਮਿਲਦੇ ਬੀਜ ਜਿਹੜੇ ਪੀ ਆਰ ਇੱਕ ਸੌ ਛੱਬੀ ਵਰਗੇ ਲੱਗਦੇ ਸੀ ਉਹ ਬੀਜੇ, ਉਹ ਮੰਡੀ ਵਿੱਚ ਗੇਰੇ ਅਤੇ ਕਿਹਾ ਗਿਆ ਵੀ ਪੀ ਆਰ ਇੱਕ ਸੌ ਛੱਬੀ ਬੀਜਿਆ ਜੀ ਅਸੀਂ, ਤੁਸੀਂ ਇਹ ਵੀ ਨਹੀਂ ਖਰੀਦ ਰਹੇ। ਪਰ ਕਿਤੇ ਨਾ ਕਿਤੇ ਲਾਲਚ ਵੱਸ ਆ ਕੇ ਆਪਣੇ ਰਿਸ਼ਤੇਦਾਰਾਂ ਦੀ ਗੱਲ ਮੰਨ ਕੇ ਵੀ ਕੋਈ ਗੱਲ ਨਹੀਂ, ਆਂਢੀ ਗੁਆਂਢੀ ਦੀ ਗੱਲ ਮੰਨ ਕੇ ਵੀ ਇਹ ਵੀ ਪੀ ਆਰ ਇਹ ਬੀਜ ਇੱਕ ਸੌ ਛੱਬੀ ਵਰਗਾ ਹੀ ਹੈ, ਉਹਦੇ ਵਰਗਾ ਹੀ ਲੱਗਦਾ ਵੀ ਨਾ ਵਿਕ ਜਾਣਾ, ਹਾਈਬ੍ਰਿਡ ਲਾ ਦੇ, ਕੋਈ ਚੱਕਰ ਨਹੀਂ, ਦੇਖੀ ਜਾਊਂਗੀ, ਵਧੀਆ ਝਾੜ ਹੈ, ਪੰਜ ਕੁਇੰਟਲ ਵੱਧ ਹੈ। ਪਰ ਨੁਕਸਾਨ ਕਿਤੇ ਨਾ ਕਿਤੇ ਆਪਣੀ ਜੜ੍ਹਾਂ ਵੱਢ ਰਹੇ ਹੋ ਤੁਸੀਂ, ਆਪਣਾ ਭਵਿੱਖ ਦਾਅ 'ਤੇ ਲਾ ਰਹੇ ਹੋ। ਕੱਲ੍ਹ ਨੂੰ ਤੁਹਾਡੇ ਕੋਲ ਆਪਣੇ ਬੀਜ ਨਹੀਂ ਰਹਿਣੇ, ਤੁਸੀਂ ਡਿਪੈਂਡ ਹੋ ਜਾਣਾ ਕੰਪਨੀ ਦੇ ਉੱਪਰ ਵੀ ਸਾਨੂੰ ਬੀਜ ਦਿਓ, ਕਿਉਂਕਿ ਜਿਹੜੇ ਸਸਤੇ ਬੀਜ ਨੇ ਉਹ ਪੀ ਆਰ ਵਾਲੇ ਨੇ। ਪੀ ਆਰ ਇੱਕ ਸੌ ਛੱਬੀ ਕਾਫੀ ਸਸਤਾ ਬੀਜ ਹੈ। ਤੁਹਾਨੂੰ ਅਗਰ ਤੁਸੀਂ ਹਾਈਬ੍ਰਿਡ ਬੀਜ ਲੈਣ ਜਾਓਗੇ ਤਾਂ ਇੱਕ ਕਿੱਲੇ ਦਾ ਬੀਜ ਤੁਸੀਂ ਅਗਰ ਹਾਈਬ੍ਰਿਡ ਲਓਗੇ ਤਾਂ ਦੂਜੇ ਪਾਸੇ ਤੁਸੀਂ ਤਿੰਨ ਕਿੱਲੇ ਦਾ ਬੀਜ ਪੀ ਆਰ ਇੱਕ ਸੌ ਛੱਬੀ ਦਾ ਲੈ ਕੇ ਆ ਜਾਓਗੇ। ਇੰਨਾ ਸਸਤਾ ਬੀਜ ਹੈ ਅਤੇ ਤਿੰਨ ਗੁਣਾ ਸਸਤਾ ਬੀਜ ਹੈ ਬਾਕੀਆਂ ਨਾਲੋਂ, ਜੋ ਅਸੀਂ ਨੋਰਮਲ ਇੱਕ ਤੱਤ ਕੱਢਿਆ, ਠੀਕ ਹੈ ਜੀ। ਅਤੇ ਉਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਜਿਹੜੇ ਮੇਨ ਹੁਣ ਰਹੀ ਗੱਲ ਆਪਣੀ ਬਿਮਾਰੀ ਤੋਂ ਇਲਾਵਾ ਟਾਈਮ ਦੀ, ਬਥੇਰਾ ਟਾਈਮ ਦਿੱਤਾ ਸਰਕਾਰ ਨੇ ਤੁਹਾਨੂੰ ਇੱਕ ਜੂਨ ਤੋਂ ਝੋਨਾ ਲਾਉਣ ਵਾਸਤੇ, ਠੀਕ ਹੈ। ਅਗੇਤੀ ਪਛੇਤੀ ਜੋ ਵੀ ਤੁਹਾਨੂੰ ਲੱਗਦੀ ਹੈ ਕੋਈ ਰਿਕਮੈਂਡਡ ਜਿਹੜਾ ਬੀਜ ਨੇ, ਉਹ ਜਿਹੜੀ ਯੂਨੀਵਰਸਿਟੀ ਵੱਲੋਂ ਬੀਜ ਰਿਕਮੈਂਡ ਨੇ, ਤੁਸੀਂ ਉਹਨੂੰ ਬੀਜ ਸਕਦੇ ਹੋ ਬੇ ਬੇਝਿਜਕ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਐਵੇਂ ਨਾ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਝੁੱਗਾ ਚੌੜ ਕਰਾ ਲਿਓ ਵੀ ਹਾਂਜੀ ਹਾਈਬ੍ਰਿਡ ਖੋਲ੍ਹੋ, ਹਾਈਬ੍ਰਿਡ ਲਾਓ, ਅਸੀਂ ਹਾਈਬ੍ਰਿਡ ਬੀਜਣਾ। ਬੀਜੋ ਹਾਈਬ੍ਰਿਡ, ਕੋਈ ਚੱਕਰ ਨਹੀਂ ਹੈ, ਪਰ ਦਿਮਾਗ ਦੇ ਵਿੱਚ ਗੱਲ ਜ਼ਰੂਰ ਰੱਖਿਓ ਕਿ ਹਾਈਬ੍ਰਿਡ ਤੋਂ ਪਹਿਲਾਂ ਤੁਸੀਂ ਕਿਹੜਾ ਝੋਨਾ ਬੀਜਦੇ ਸੀ, ਕਿੰਨਾ ਕੁ ਖਰਚਾ ਹੁੰਦਾ ਸੀ, ਕਿੰਨੀ ਕੁ ਇਨਕਮ ਹੁੰਦੀ ਸੀ, ਕਿੰਨੀ ਕੁ ਬਿਮਾਰੀ ਦੇ ਉੱਪਰ ਟੈਨਸ਼ਨ ਰਹਿੰਦੀ ਸੀ, ਠੀਕ ਹੈ ਨਾ। ਕਿਉਂਕਿ ਹੁਣ ਤੁਸੀਂ ਦੇਖੋਗੇ ਉਹ ਜੇ ਤੁਸੀਂ ਮੰਨ ਲਓ ਦਸ ਹਜ਼ਾਰ ਕਮਾ ਵੀ ਲਿਆ ਵੱਧ, ਉੱਧਰ ਤੁਹਾਨੂੰ ਖਰਚਾ ਜਿਹੜਾ ਏ ਉਹ ਅੱਠ ਦਸ ਹਜ਼ਾਰ ਰੁਪਇਆ ਦੂਏ ਪਾਸੇ ਬੀਜਾਂ ਦਾ ਹੀ ਪੈ ਗਿਆ, ਫਿਰ ਫਾਇਦਾ ਕੀ ਹੋਇਆ? ਫਾਇਦਾ ਕਿਸ ਗੱਲ ਦਾ ਹੋਇਆ? ਮਤਲਬ ਫਿਰ ਤਾਂ ਇੱਕੋ ਗੱਲ ਰਹਿ ਗਿਆ, ਫਿਰ ਤਾਂ ਪਤਨ ਵਾਲਾ ਉੱਥੇ ਦਾ ਉੱਥੇ ਹੀ ਰਹਿ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਇਸ ਕਰਕੇ ਮੈਂ ਤੁਹਾਨੂੰ ਸਲਾਹ ਦਿੰਦਾ, ਆਪਣਾ ਦਿਮਾਗ ਲਾਓ, ਆਪਣੇ ਖੇਤ ਦੀ ਕੰਡੀਸ਼ਨ ਦੇਖੋ, ਆਪਣੀ ਕੰਡੀਸ਼ਨ ਦੇਖੋ ਕਿ ਕਿਆ ਤੁਸੀਂ ਰਿਕਮੈਂਡ ਕਰ ਸਕਦੇ ਹੋ ਹਾਈਬ੍ਰਿਡ ਝੋਨਾ। ਅਤੇ ਉਸ ਤੋਂ ਇਲਾਵਾ ਬਾਕੀ ਆਪਣੇ ਆਂਢੀ ਗੁਆਂਢੀਆਂ ਨਾਲ ਵੀ ਸਲਾਹ ਕਰਿਆ ਕਰੋ, ਆਪਣੇ ਜਿਹੜੇ ਸਹਾਇਕ ਖੇਤ ਵਾਲੇ ਨੇ, ਕਿ ਤੁਸੀਂ ਕਿਹੜਾ ਬੀਜ ਲਗਾਉਣਾ ਹੈ, ਕਿਉਂ ਲਗਾਉਣਾ ਹੈ। ਕਿਉਂ ਵਾਲਾ ਕੁਐਸਚਨ ਜ਼ਰੂਰ ਰੱਖਿਆ ਕਰੋ, ਕਿਉਂਕਿ ਬਿਮਾਰੀਆਂ ਜਿਹੜੀਆਂ ਨੇ ਉਹ ਲੱਗਦੀਆਂ ਲੱਗਦੀਆਂ ਨੇ ਇੱਕ ਝੋਨੇ ਤੋਂ ਦੂਜੇ ਝੋਨੇ ਨੂੰ, ਇਹ ਦੇਖਿਆ ਗਿਆ ਹੈ। ਕਿਉਂਕਿ ਅਗਰ ਇੱਕ ਖੇਤ ਦੇ ਵਿੱਚ ਪੀਲੀ ਪੁੰਗੀ ਜਿੱਦਾਂ ਦੇਖਿਆ ਜਾਂਦਾ ਕਣਕ ਦੇ ਵਿੱਚ ਆ ਜਾਂਦੀ ਹੈ, ਤਾਂ ਦੂਜੇ ਖੇਤ ਨੂੰ ਵੀ ਉਹ ਬਿਮਾਰ ਕਰ ਦਿੰਦੀ ਹੈ। ਤਾਂ ਬੰਦੇ ਨੂੰ ਅਗਰ ਉਹਨੂੰ ਸਪਰੇਅ ਕਰਨੀ ਪਈ ਕਿਸੇ ਕਾਰਨ ਕਰਕੇ, ਉਹਦੇ ਖੇਤ ਵਿੱਚ ਪੀਲੀ ਪੁੰਗੀ ਆਈ, ਤਾਂ ਬਾਈ ਉਹ ਪੀਲੀ ਪੁੰਗੀ ਤੁਹਾਡੇ ਖੇਤ ਵਿੱਚ ਵੀ ਆਵੇਗੀ, ਤੁਹਾਨੂੰ ਨਜਾਇਜ਼ ਸਪਰੇਅ ਕਰਨੀ ਪਵੇਗੀ। ਅਗਰ ਕੋਈ ਬੰਦਾ ਗਲਤ ਬੀਜ ਬੀਜ ਰਿਹਾ ਤਾਂ ਉਹਨੂੰ ਟੋਕੋ, ਉਹਨੂੰ ਮਨ੍ਹਾ ਕਰੋ ਕਿ ਬਈ ਨਹੀਂ, ਇਹਦੇ ਨਾਲ ਬਿਮਾਰੀ ਆਵੇਗੀ, ਤੇਰੇ ਖੇਤ 'ਚ ਵੀ ਆਉਣੀ ਹੈ, ਮੇਰੇ ਖੇਤ 'ਚ ਵੀ ਆਊਗੀ, ਤਾਂ ਨੁਕਸਾਨ ਦੋਹਾਂ ਦਾ ਸਾਂਝਾ ਹੋਏਗਾ, ਠੀਕ ਹੈ। ਤਾਂ ਇਸ ਕਰਕੇ ਸਲਾਹ ਰੱਖੋ, ਆਪਣਾ ਏਕਾ ਰੱਖੋ, ਕੋਈ ਵੱਡੀ ਹਲਚਲ ਨਹੀਂ ਹੈ। ਬਾਕੀ ਬੈਨ ਦੀ ਗੱਲ ਹੈ ਜਿਹੜੀ, ਉਹ ਸਰਕਾਰ ਵੱਲੋਂ ਹੈ ਕਿ ਉਹ ਇਸ ਸਾਲ ਕੋਈ ਢਿੱਲ ਦਿੰਦੀ ਹੈ। ਜਿਹੜੇ ਇਲਾਕਿਆਂ ਦੇ ਵਿੱਚ ਕਾਰ ਪਾਣੀ ਸਹੀ ਨਹੀਂ ਹੈ, ਤਾਂ ਮੈਂ ਤਾਂ ਇਹੀ ਰਿਕਮੈਂਡ ਕਰਾਂਗਾ, ਇੱਥੇ ਜਿੱਥੇ ਹਾਈਬ੍ਰਿਡ ਝੋਨਾ ਕਾਮਯਾਬ ਹੈ ਜਾਂ ਜਿੱਥੇ ਮਜਬੂਰੀ ਹੈ ਬੀਜਣ ਦੀ, ਉੱਥੇ ਬੀਜਣ ਦੀ ਖੁੱਲ੍ਹ ਦਿੱਤੀ ਜਾਵੇ, ਕਿਉਂਕਿ ਕਿਸਾਨ ਵੀ ਕੋਈ ਵੀ ਵਿਚਾਰਾ ਆਪਣਾ ਨੁਕਸਾਨ ਨਹੀਂ ਚਾਹੁੰਦਾ। ਉਹ ਵਿਚਾਰਾ ਇਹੀ ਚਾਹੁੰਦਾ ਕਿ ਮੇਰੇ ਖਰਚੇ ਨਿਕਲ ਜਾਣ, ਮੇਰੀ ਅੱਗੇ ਦੀ ਪੁਸ਼ਤਾਂ ਦਾ ਥੋੜ੍ਹਾ ਬਹੁਤਾ ਖਰਚਾ ਨਿਕਲ ਜਾਵੇ, ਕਿਉਂਕਿ ਕਿਸਾਨੀ ਕਿਤੇ ਨਾ ਕਿਤੇ ਸੱਪਾਂ ਦੀ ਸਿਰੀਆਂ ਦੇ ਉੱਪਰੋਂ ਪੈਸੇ ਚੱਕਣ ਵਾਲਾ ਕੰਮ ਹੈ। ਅਤੇ ਬਾਕੀ ਕਿਸਾਨ ਸਰਕਾਰ ਜੋ ਵੀ ਹੁਣ ਫੈਸਲਾ ਆਵੇਗਾ, ਉਹ ਤੁਹਾਡੇ ਤੱਕ ਨਵੀਂ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।